ਹਾਂਜੀ, ਆਵਾਜ਼ ਕਲੀਅਰ ਹੈ?
ਪਲਵਿੰਦਰ ਸਿੰਘ ਜੀ, ਇਹ ਇੱਕ ਵਿਵਾਦ ਚੱਲ ਰਿਹਾ ਸੋਸ਼ਲ ਮੀਡੀਆ ਤੇ, ਕੁਝ ਜਿਹੜਾ ਹੈ ਡੇਰਾ ਕਾਰ ਸੇਵਾ ਨਾਨਕਪੁਰੀ ਟਾਂਡਾ ਵੱਲ ਤੇ ਕੁਝ ਆਰੋਪ ਲਾਏ ਗਏ ਨੇ ਤੇ ਅੱਜ ਪ੍ਰੈਸ ਕਾਨਫਰੰਸ ਤੁਸੀਂ ਰੱਖੀ ਹੈ, ਕੀ ਹੈ ਪੂਰਾ ਮਾਮਲਾ?
ਹਾਂਜੀ। ਜੀ। ਹਾਂਜੀ, ਸਭ ਤੋਂ ਪਹਿਲਾਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੰਡਕਟ ਕਰਨ ਵਾਸਤੇ ਪ੍ਰੈਸ ਰਿਪੋਰਟਰਸ ਆਏ ਹੈ, ਉਹਨਾਂ ਵੀਰਾਂ ਦਾ ਸਵਾਗਤ ਹੈ। ਇਹ ਜਿਹੜੀ ਪ੍ਰੈਸ ਕਾਨਫਰੰਸ ਅੱਜ ਆਪਾਂ ਰੱਖੀ ਹੈ, ਇਹਦਾ ਜਿਹੜਾ ਮੋਟਿਵ ਹੈ ਉਹ ਜੋ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਕੁਝ ਅਖੌਤੀ ਪੱਤਰਕਾਰ ਨੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਪ੍ਰੋਪੇਗੈਂਡਾ ਚਲਾਇਆ, ਉਹਦੇ ਸਬੰਧ 'ਚ ਰੱਖੀ ਗਈ ਹੈ, ਜੋ ਪ੍ਰੋਪੇਗੇਟ ਕਰਕੇ ਡੇਰਾ ਕਾਰ ਸੇਵਾ ਨਾਨਕਪੁਰੀ ਟਾਂਡਾ ਨੂੰ ਖਾਸ ਕਰਕੇ ਜੋ ਟਾਰਗੇਟ ਕਰ ਰਿਹਾ, ਉਹਦੇ ਸਬੰਧ 'ਚ ਰੱਖੀ ਗਈ ਹੈ।
ਤੇ ਕਿਸ ਤਰ੍ਹਾਂ ਦੇ ਆਰੋਪ ਲਾਏ ਗਏ ਨੇ, ਤੁਹਾਡਾ ਕੀ ਕਹਿਣਾ ਹੈ, ਕਿਸ ਤਰ੍ਹਾਂ ਖੰਡਨ ਕਰਦੇ ਜੀ ਉਹਨਾਂ ਆਰੋਪਾਂ ਦਾ?
ਦੇਖੋ ਜੀ, ਜਿਹੜੇ ਆਰੋਪ ਨੇ, ਪਹਿਲੀ ਗੱਲ ਤਾਂ ਇਹ ਹੈ ਕਿ ਉਹ ਬਿਲਕੁਲ ਬੇਬੁਨਿਆਦ ਨੇ, ਉਹਨਾਂ ਦਾ ਕੋਈ ਆਧਾਰ ਨਹੀਂ ਹੈ। ਜਿਹੜੀ ਬਾਬਾ ਗੁਰਜੰਟ ਸਿੰਘ ਜੀ ਨੂੰ ਲੈ ਕੇ ਕੱਲ ਮੱਖੂ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਆਪਣੇ ਪਲੇਟਫਾਰਮ ਤੇ, ਉਹ ਆਡੀਓ ਸੀਗੀ ਜਿਹੜੀ ਕੋਈ ਤਕਰੀਬਨ ਸਾਲ ਸਵਾ ਸਾਲ ਪਹਿਲਾਂ ਹੈ, ਤੇ ਉਹ ਕਿਸੇ ਬੰਦੇ ਨੇ ਆਪਣਾ ਕੋਈ ਉਹਦਾ ਉਹਦਾ ਕੋਈ ਇੰਟਰਸਟ ਸੀਗਾ, ਬਾਬਾ ਜੀ ਦਾ ਨਾਮ ਲੈ ਕੇ ਉਹਦਾ ਕੋਈ ਇੰਟਰਸਟ ਸੀ, ਉਹਨੂੰ ਕੋਈ ਬੈਨੀਫਿਟ ਹੁੰਦਾ ਸੀ ਤੇ ਉਹਨੇ ਉਸ ਟਾਈਮ ਤੇ ਬਣਾਈ। ਉਸ ਤੋਂ ਬਾਅਦ ਉਹ ਲੇਡੀ ਮਾਫੀ ਵੀ ਮੰਗੀ, ਉਹਨੇ ਕਿਹਾ ਕਿ ਮੈਥੋਂ ਇਹ ਗਲਤੀ ਹੋਈ ਹੈ, ਲੇਕਿਨ ਮੱਖੂ ਨੇ ਅੱਜ ਸਾਲ ਸਵਾ ਸਾਲ ਬਾਅਦ ਦੁਬਾਰਾ, ਹੁਣ ਇਹਦਾ ਕੀ ਇੰਟਰਸਟ ਹੈ ਮੱਖੂ ਦਾ ਇਹ ਤਾਂ ਉਹਨੂੰ ਪਤਾ, ਇਹਨੇ ਉਹ ਦੁਬਾਰਾ ਜਿਹੜੀ ਵੀਡੀਓ ਆ ਉਹ ਆਪਣੇ ਪਲੇਟਫਾਰਮ ਤੇ ਉਸ ਆਡੀਓ ਨੂੰ ਵੀਡੀਓ ਦੇ ਵਿੱਚ ਕਨਵਰਟ ਕਰਕੇ ਇਹਨੇ ਦੁਬਾਰਾ ਉਹ ਜਾਰੀ ਕਰਕੇ ਤੇ ਉਸੇ ਵਿਵਾਦ ਨੂੰ ਦੁਬਾਰਾ ਛੇੜ ਦਿੱਤਾ, ਜਿਹੜਾ ਕਿ ਟੋਟਲੀ ਬੇਬੁਨਿਆਦ ਆ, ਟੋਟਲੀ ਬੇਸਲੈਸ ਆ।
ਕੀ ਕਾਰਨ ਕੀ ਆ ਵੀ ਹਰਪ੍ਰੀਤ ਸਿੰਘ ਮੱਖੂ ਜਿਹੜਾ ਵਾ ਬਾਰ-ਬਾਰ ਜਿਹੜਾ ਵਾ ਸੰਸਥਾ ਨੂੰ ਟਾਰਗੇਟ ਕਰ ਰਿਹਾ ਵਾ, ਉਹਦੇ ਪਿੱਛੇ ਉਹ ਆਪ ਹੀ ਹੈ ਜਾਂ ਕੋਈ ਹੋਰ ਵੀ ਕਾਰਨ ਹੋ ਸਕਦਾ?
ਹਾਂਜੀ, ਤੁਹਾਡਾ ਸਵਾਲ ਬੜਾ ਸੂਟੇਬਲ ਹੈ। ਦੇਖੋ, ਮੱਖੂ ਪਹਿਲੀ ਗੱਲ ਹੈ ਕਿ ਉਹਦਾ ਤਾਂ ਕੋਈ ਇੰਟਰਸਟ ਹੋਊਗਾ ਨਹੀਂ, ਇਹ ਤਾਂ ਕਲੀਅਰ ਕੱਟ ਸਮਝ ਆ ਰਹੀ ਹੈ, ਕਿਉਂਕਿ ਨਾ ਤਾਂ ਉਹ ਇੱਥੋਂ ਰਿਸਾਈਡ ਕਰਦਾ, ਨਾ ਇੱਥੋਂ ਉਹਦਾ ਕੋਈ ਹੋਰ ਇੰਟਰਸਟ, ਉਹਦਾ ਰਹਿਣ ਵਾਲਾ punjab ਦਾ ਹੈ। ਜਿਹੜੇ ਬੰਦੇ ਇਹਦੇ 'ਚ ਡਾਇਰੈਕਟਲੀ ਬੈਨੀਫਿਸ਼ਰੀ ਨੇ, ਉਹ ਸੰਗਤ ਨੂੰ ਵੀ ਪਤਾ, ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ। ਇਹ ਉਹਨਾਂ ਬੰਦਿਆਂ ਦੇ ਬਹਿਸਟ ਤੇ ਔਰ ਉਹਨਾਂ ਬੰਦਿਆਂ ਵੱਲੋਂ ਇੰਪਲਾਂਟ ਕੀਤਾ ਹੋਇਆ ਇੱਕ ਸੋ ਕਾਲਡ ਪੱਤਰਕਾਰ ਹੈ, ਜਿਹੜਾ ਕਿ ਇਸ ਸਾਰੇ ਪ੍ਰੋਪੇਗੈਂਡੇ ਨੂੰ ਪ੍ਰੋਜੈਕਟ ਕਰ ਰਿਹਾ ਹੈ। ਉਹ ਮੈਂ ਅਗਰ ਕਹੋ ਤਾਂ ਮੈਂ ਤੁਹਾਨੂੰ ਐਲੈਬੋਰੇਟ ਵੀ ਕਰ ਦਿੰਨਾ, ਜੋ ਉੱਨੀ ਸੌ ਅਠਾਨਵੇਂ ਤੋਂ ਲੈ ਕੇ, ਅਗਰ ਮੈਂ ਇਹਨੂੰ ਹਿਸਟੋਰੀਸਾਈਜ਼ ਕਰਾਂ ਤਾਂ ਤਕਰੀਬਨ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਜਿਹੜਾ ਇੱਕ ਜਥੇਦਾਰ ਪਹਿਲਾਂ ਕਾਰ ਸੇਵਾ ਦੇ ਵਿੱਚੋਂ ਜਥੇਦਾਰ ਦੇ ਤੌਰ ਤੇ ਉਹਨੂੰ ਰੱਖਿਆ ਗਿਆ, ਫਿਰ ਜਦੋਂ ਉਹਦਾ ਮਿਸਕੰਡਕਟ ਦੇਖ ਕੇ, ਐਕਟ ਐਂਡ ਕੰਡਕਟ ਦੇਖ ਕੇ ਉਹਨੂੰ ਸੰਸਥਾ ਦੇ ਵਿੱਚੋਂ ਐਕਸਪੈਲ ਕਰ ਦਿੱਤਾ ਗਿਆ, ਕੱਢ ਦਿੱਤਾ ਗਿਆ। ਉਹਨੇ ਆਪਣਾ ਵੱਖਰਾ ਜਿਹੜਾ ਉਹਨੂੰ ਡੇਰਾ ਦਿੱਤਾ ਉੱਥੇ ਰਹਿਣ ਵਾਸਤੇ ਨਵਾਬਗੰਜ, ਅਨੂਪ ਸਿੰਘ ਉਹਨਾਂ ਦਾ ਨਾਮ ਹੈ। ਇਹ ਸਾਰਾ ਜਿੰਨਾ ਵੀ ਪ੍ਰੋਪੇਗੈਂਡਾ ਚੱਲ ਰਿਹਾ ਇਹ ਉਹਨਾਂ ਵੱਲੋਂ ਚਲਾਇਆ ਜਾ ਰਿਹਾ। ਅਗਰ ਇਹਦਾ ਕੀ ਲਿੰਕ ਹੈ ਤਾਂ ਅਨੂਪ ਸਿੰਘ ਹੈ।
ਅੱਛਾ, ਕਿਤੇ ਨਾ ਕਿਤੇ ਜਾ ਕੇ
ਹਾਂਜੀ, ਦੇਖੋ ਜੀ, ਉਸ ਘਟਨਾਕ੍ਰਮ ਦਾ ਇਸ ਘਟਨਾਕ੍ਰਮ ਨਾਲ ਜਿਹੜਾ ਇੱਕ ਸੰਬੰਧ ਇਹ ਬਣਦਾ ਆ ਕਿ ਬਾਬਾ ਤਰਸੇਮ ਸਿੰਘ ਨੂੰ ਵੀ ਫਿਜ਼ੀਕਲੀ ਅਸਿਮੀਲੇਟ ਕਰਨ ਵਾਸਤੇ ਪਹਿਲਾਂ ਪ੍ਰੋਪੇਗੈਂਡਾ ਚਲਾਇਆ ਗਿਆ ਸੀ ਪੰਦਰਾਂ ਅਠਾਰਾਂ ਸਾਲ, ਫਿਰ ਉਹਨਾਂ ਦਾ ਮਰਡਰ ਨੂੰ ਅੰਜਾਮ ਦੇ ਕੇ ਉਹਨਾਂ ਨੂੰ ਫਿਜ਼ੀਕਲੀ ਅਸਿਮੀਲੇਟ ਕੀਤਾ ਗਿਆ। ਪਹਿਲਾਂ ਉਹਨਾਂ ਦਾ ਕਿਰਦਾਰਕੁਸ਼ੀ ਕੀਤੀ, ਪੰਦਰਾਂ ਸੋਲਾਂ ਸਾਲ ਇਹ ਕੰਮ ਚੱਲਿਆ, ਫਿਰ ਫਾਈਨਲੀ ਉਹਨਾਂ ਦਾ ਮਰਡਰ ਹੋਇਆ, ਫਿਰ ਉਹਦੀ ਜਸਟੀਫਿਕੇਸ਼ਨ ਹੋਈ ਕਿ ਉਹ ਮਰਡਰ ਕਿਵੇਂ ਜਾਇਜ਼ ਸੀ। ਇਹ ਜਿਹੜਾ ਹੁਣ ਨਵਾਂ ਇਹਨਾਂ ਨੇ ਪ੍ਰੋਪੇਗੈਂਡਾ ਸਟਾਰਟ ਕੀਤਾ, ਇਹ ਵੀ ਬਿਲਕੁਲ ਉਸੇ ਦੀ ਤਰਜਮਾਨੀ ਕਰਦਾ। ਅੱਜ ਪ੍ਰੋਪੇਗੈਂਡਾ ਆ, ਇਹ ਸਟੋਰੀ ਬਿਲਟ ਅਪ ਹੁੰਦੀ ਉਸ ਲੈਵਲ ਤੱਕ ਜਾਏਗੀ, ਰੱਬ ਨਾ ਕਰੇ ਕੱਲ ਨੂੰ ਕੋਈ ਨੁਕਸਾਨ ਹੋ ਜਾਂਦਾ ਤੇ ਇਹਨੂੰ ਫਿਰ ਉਹ ਇਸੇ ਤਰ੍ਹਾਂ ਹੀ ਜਸਟੀਫਾਈ ਕਰਨਗੇ, ਜੋ ਮੈਂ ਸਮਝਦਾ।
ਤੁਹਾਨੂੰ ਲੱਗ ਤੁਹਾਨੂੰ ਲੱਗਦਾ ਹੈ ਬਾਬਾ ਗੁਰਜੰਟ ਸਿੰਘ ਜੀ ਦੀ ਜਾਨ ਨੂੰ ਖਤਰਾ?
ਦੇਖੋ ਜੀ, ਜਿੱਦਾਂ ਦਾ ਇਹਨਾਂ ਨੇ ਮਾਹੌਲ ਬਣਾਤਾ ਹੈ, ਉਹ ਉਹਨੂੰ ਦੇਖ ਕੇ ਤਾਂ ਇਹ ਲੱਗਦਾ ਹੈ ਕਿ ਉਹਨਾਂ ਦੀ ਜਾਨ ਨੂੰ ਮਤਲਬ ਇਹ ਕਿਸੇ ਵੀ ਤਰ੍ਹਾਂ ਦਾ ਪਲਾਨ ਕਰਕੇ, ਕੋਈ ਸ਼ਰਾਰਤ ਕਰਕੇ ਜਾਂ ਕਿਸੇ ਤਰ੍ਹਾਂ ਵੀ ਉਹਨਾਂ ਨੂੰ ਖਤਰਾ ਪੈਦਾ ਕਰ ਸਕਦੇ ਨੇ। ਜਿੱਦਾਂ ਦਾ ਇਹਨਾਂ ਨੇ ਖਲਲ ਪਾ ਦਿੱਤਾ ਸਾਰੇ ਮਾਹੌਲ ਦੇ ਵਿੱਚ, ਵੈਕਿਊਮ ਕ੍ਰੀਏਟ ਕਰ ਦਿੱਤਾ ਹੈ, ਇੱਕ ਦੂਜੇ ਦੇ ਉੱਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਬੇਦਿਲੀ ਤੇ ਬੇਯਕੀਨੀ ਛਾਈ ਹੈ, ਤਾਂ ਉਹ ਕੁਝ ਵੀ ਪੋਸੀਬਲ ਹੋ ਸਕਦਾ।
ਉਹਦੇ ਪਿੱਛੇ ਕੀ ਕਹਾਣੀ ਹੈ?
ਹਾਂਜੀ, ਉਹ ਜਿਹੜੀ ਵੀਡੀਓ ਹੈ ਉਹ ਕਾਰ ਸੇਵਾ ਡੇਰਾ ਨਾਨਕਪੁਰੀ ਟਾਂਡਾ ਦੇ ਵਿੱਚ ਜਿਹੜਾ ਕੋਈ ਸੇਵਾਦਾਰ ਉਹਨਾਂ ਦਾ ਪੇਜ ਚਲਾਉਂਦਾ, ਉਹਦੇ ਵੱਲੋਂ ਹੀ ਜਾਰੀ ਕੀਤੀ ਗਈ ਹੈ।
ਅੱਛਾ ਜੀ।
ਔਰ ਉਹ ਜਿਹੜੇ ਪੈਸੇ ਦੀ ਲੈਣ ਦੇਣ ਵੀਹ ਹਜ਼ਾਰ ਰੁਪਏ ਦੀ ਜਾਂ ਉਹ ਲੈ ਰਿਹਾ ਹੈ ਜਾਂ ਉਹ ਗੱਲ ਵੀ ਕਰ ਰਿਹਾ, ਉਹਨੇ ਲਏ ਵੀ ਹੈ।
ਹਾਂ
ਉਹ ਪੈਸੇ ਜਿਹੜੇ ਲਏ ਸੀਗੇ ਜਿਸ ਕੰਮ ਵਾਸਤੇ, ਇੱਕ ਤਾਂ ਉਹਨੇ ਉਹ ਕੰਮ ਨਹੀਂ ਕੀਤਾ, ਨੰਬਰ ਇੱਕ।
ਹਾਂ ਅੱਛਾ ਜੀ।
ਨੰਬਰ ਦੋ, ਇਹ ਜਿਹੜੀ ਵੀਡੀਓ ਉਹਨੇ ਪਰਸੋਂ ਆਪਦੇ ਪਲੇਟਫਾਰਮ ਤੇ ਪਾਈ ਹੈ, ਵੀਡੀਓ ਪਲੱਸ ਆਡੀਓ ਬਾਬਾ ਜੀ ਦੇ ਅਗੇਂਸਟ, ਇਹਨੂੰ ਜਾਰੀ ਕਰਨ ਤੋਂ ਦੋ ਦਿਨ ਪਹਿਲਾਂ, ਮਤਲਬ ਅੱਜ ਤੋਂ ਤਕਰੀਬਨ ਚਾਰ ਪੰਜ ਦਿਨ ਪਹਿਲਾਂ, ਕਿਸੇ ਇੱਕ, ਹਾਂ ਅਠਾਈ ਤਰੀਕ ਨੂੰ, ਅਠਾਈ ਅਪ੍ਰੈਲ ਨੂੰ, ਅਠਾਈ ਅਪ੍ਰੈਲ ਨੂੰ ਉਹਨੇ ਕਿਸੇ ਬੰਦੇ ਦੇ ਥਰੂ ਮੈਸੇਜ ਲਗਵਾਇਆ ਮੱਖੂ ਨੇ ਕਿ ਮੈਂ ਤੁਹਾਡੀ ਕੋਈ ਆਡੀਓ ਪਲੱਸ ਵੀਡੀਓ ਜਾਰੀ ਕਰਨੀ ਹੈ ਔਰ ਅਗਰ ਤੁਸੀਂ ਉਸ ਤੋਂ ਪਹਿਲਾਂ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮਿਲ ਲਓ।
ਹਾਂ ਅੱਛਾ।
ਸੋ ਆ ਜਿਹੜਾ ਉਹਦਾ ਐਕਟ ਹੈ, ਇਹ ਸ਼ੋਅ ਕਰਦਾ ਹੈ ਕਿ ਹੀ is a blackmailer.
ਹਾਂ ਅੱਛਾ ਜੀ।
ਹਾਂਜੀ, ਇਸ ਕਰਕੇ ਉਹਨੂੰ ਬਲੈਕਮੇਲਰ ਲਿਖਿਆ ਗਿਆ।
ਕੋਈ ਤਹਿਰੀਰ ਪ੍ਰਸ਼ਾਸਨ ਨੂੰ ਜਾਂ ਪੁਲਿਸ ਨੂੰ ਕਿਸੇ ਤਰ੍ਹਾਂ ਦੀ ਦਿੱਤੀ ਗਈ?
ਅੱਛਾ,
ਨਹੀਂ ਜੀ, ਅਜੇ ਤੱਕ ਕੋਈ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਜਾਂ ਕੋਈ ਤਹਿਰੀਰ ਨਹੀਂ ਜੀ, ਅਜੇ ਤੱਕ ਕੋਈ ਕਿਸੇ ਤਰ੍ਹਾਂ ਦਾ ਸੂਟ ਆਫ ਡੈਫਾਮੇਸ਼ਨ ਜਾਂ ਕੋਈ ਕਿਸੇ ਤਰ੍ਹਾਂ ਦੀ ਪੁਲਿਸ ਕੰਪਲੇਂਟ ਨਹੀਂ ਕੀਤੀ ਗਈ।
ਕੋਈ ਮਾਨਹਾਨੀ ਦਾ ਦਾਅਵਾ?
ਮੈਂ ਉਸ ਵੀਡੀਓ
ਇਸ ਤਰ੍ਹਾਂ ਹੈ, ਅਗਰ ਉਹ ਜ਼ਿੰਮੇਵਾਰੀ ਵਾਲੀ ਗੱਲ ਸਮਝਦਾ ਹੈ ਤਾਂ ਉਹਦੇ 'ਚ ਜੇ ਨੈਤਿਕਤਾ ਹੁੰਦੀ ਮੱਖੂ 'ਚ ਤਾਂ ਉਹ ਬਾਬਾ ਜੀ ਦੇ ਨਾਲ ਕੰਟੈਕਟ ਵੀ ਕਰ ਸਕਦਾ ਸੀ, ਬਾਬਾ ਜੀ ਨਾਲ ਬੈਠ ਕੇ ਪਹਿਲਾਂ ਗੱਲ ਵੀ ਕਰ ਸਕਦਾ ਸੀ।
ਅੱਛਾ ਜੀ। ਹਾਂ
ਇਹ ਜਿਹੜਾ ਉਧਰੋਂ ਉਧਰ ਕਾਊਂਟਰ ਚੱਲ ਰਿਹਾ ਸੀਗਾ ਆਡੀਓ ਵੀਡੀਓ ਪਾਉਣ ਦਾ, ਇਹ ਉਸੇ ਦਾ ਹੀ ਇੱਕ ਐਪੀਸੋਡ ਹੈ।
ਹਾਂ
ਤੇ ਜਦੋਂ ਉਹਨੂੰ ਲੱਗਿਆ ਕਿ ਮੇਰੀ ਇੱਕ ਛੋਟੀ ਜੀ ਵੀਡੀਓ ਜਾਰੀ ਹੋਈ ਹੈ, ਉਸੇ ਵੇਲੇ ਉਹ ਬੁਖਲਾ ਗਿਆ। ਬੁਖਲਾਉਣ ਤੋਂ ਬਾਅਦ ਉਹਨੇ ਬਾਬਾ ਜੀ ਦੇ ਅਗੇਂਸਟ ਜਿਹੜੀ ਵੀਡੀਓ ਪਾਈ, ਉਹਦੇ 'ਚ ਜੋ ਉਹਦੀ ਵਰਡਿੰਗ ਸੀ, ਜੋ ਉਹਨੇ ਉਹਦੇ ਵਿੱਚ ਬਾਬਾ ਜੀ ਦੇ ਵਾਸਤੇ ਜੋ ਵਰਡਸ ਬੋਲੇ ਆ, ਉਹ ਬਿਲਕੁਲ ਹੀ ਇਨਟੋਲਰੇਬਲ ਸਨ, ਉਹ ਬਿਲਕੁਲ ਅਸਹਿਨੀय ਸਨ ਤੇ ਉਹ ਉਹਨੇ ਬੁਖਲਾਹਟ ਦੇ ਵਿੱਚ ਉਹ ਬੋਲ ਦਿੱਤੇ ਹੈ। ਕਿਉਂਕਿ ਜੇ ਨੈਤਿਕਤਾ ਤੋਂ ਕੰਮ ਲੈਂਦਾ ਤਾਂ ਉਹ ਸ਼ਾਇਦ ਉਸੇ ਗੱਲ ਨੂੰ ਥੋੜੇ ਜਿਹੇ ਲਹਿਜੇ ਨਾਲ ਵੀ ਕਾਊਂਟਰ ਕਰ ਸਕਦਾ ਸੀ, ਜੋ ਮੈਂ ਸਮਝਦਾ ਕਿ ਉਹਦੇ ਵਾਸਤੇ ਤਾਂ ਉਹਦੇ 'ਚ ਤਾਂ ਕੋਈ ਮਤਲਬ ਕਿਸੇ ਤਰ੍ਹਾਂ ਦੀ ਦੋ ਰਾਏ ਨਹੀਂ ਹੈ। ਉਹ ਤਾਂ ਭਾਈ ਬਾਲਾ ਜੀ ਦੀ ਜਿਹੜੀ ਜਨਮ ਸਾਖੀ ਹੈ, ਉਸ ਜਨਮ ਸਾਖੀ ਦੇ ਵਿੱਚ ਇੱਥੋਂ ਦੇ ਇਤਿਹਾਸ ਦਾ ਜ਼ਿਕਰ ਆਉਂਦਾ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਰੋਹਿਲਖੰਡ ਦੀ ਧਰਤੀ ਤੇ ਉਹਨਾਂ ਦੀ ਖਰੀਦੋ ਫਰੋਖਤ ਹੋਈ, ਉਹਨਾਂ ਨੇ ਕੋਈ ਚੋਜ ਰਚਾਇਆ ਸੱਚੇ ਪਾਤਸ਼ਾਹ ਨੇ, ਤੇ ਉਸ ਚੋਜ ਦੇ ਤਹਿਤ ਉਹ ਇੱਥੇ ਵੇਚੇ ਤੇ ਖਰੀਦੇ ਗਏ। ਤੇ ਇਹਦੇ ਵਿੱਚ ਹੁਣ ਜਿਹੜਾ ਇਹ ਕਲੇਮ ਕਰ ਰਹੇ ਨੇ ਕਿ ਇਤਿਹਾਸ ਗਲਤ ਹੈ ਜਾਂ ਹੈ ਨਹੀਂ, ਉਹਦੇ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਆਪਣੇ ਆਪ ਨੂੰ ਵੀ ਪੰਥਕ ਅਖਾਉਂਦੇ ਨੇ, ਤਾਂ ਇਹ ਉਹਨਾਂ ਦੀ ਵੀ ਡਿਊਟੀ ਬਣਦੀ ਹੈ, ਕਿਉਂਕਿ ਇਹ ਪੰਥ ਦਾ ਕਾਰਜ ਹੈ ਜਿਹੜਾ ਇਤਿਹਾਸ ਨੂੰ ਖੋਜਣਾ ਹੈ, ਇਹ ਪੰਥ ਦਾ ਕਾਰਜ ਹੈ, ਇੰਡੀਵਿਜੂਅਲ ਕਾਰਜ ਨਹੀਂ ਹੈ। ਇਹ ਬੜਾ ਕੌਂਡਸੈਂਡਿੰਗ ਮਿਸ਼ਨ ਹੈ, ਇਹਦੇ ਵਿੱਚ ਕੋਈ ਵੀ ਆਪਣਾ ਜਿਹੜਾ ਪਾਰਟ ਹੈ ਉਹ ਪਲੇ ਕਰ ਸਕਦਾ ਹੈ। ਤੇ ਜਿਹੜੀ ਇਤਿਹਾਸ ਨੂੰ ਖੋਜ ਕੇ ਇਹਦੀ ਕੋਈ ਟਰਾਂਸਫਾਰਮੇਸ਼ਨ ਕਰਨੀ ਹੈ ਜਾਂ ਇਤਿਹਾਸ ਦੀ ਕੋਈ ਅਮੈਂਡਮੈਂਟ ਕਰਨੀ ਹੈ, ਉਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ ਵੀ ਸਾਨੂੰ ਕਿਤੋਂ ਕੋਈ ਐਸੇ ਖਰੜੇ ਜਾਂ ਸਾਨੂੰ ਕਿਤੋਂ ਕੋਈ ਐਸਾ ਕੋਈ ਸਾਨੂੰ ਕੋਈ ਗ੍ਰੰਥ ਮਿਲ ਜਾਏ ਜਿਹਦੇ ਵਿੱਚੋਂ ਇਹ ਪਤਾ ਲੱਗ ਸਕੇ ਕਿ ਸੱਚੇ ਪਾਤਸ਼ਾਹ ਕਿੰਨੀ ਵਾਰੀ ਵੇਚੇ ਤੇ ਖਰੀਦੇ ਗਏ। ਲੇਕਿਨ ਵੇਚੇ ਤੇ ਖਰੀਦੇ ਗਏ ਇਹ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਦੇ ਵਿੱਚ ਮੈਂਸ਼ਨ ਹੈ।
ਭਾਈ ਬਾਲਾ ਜੀ ਦੀ ਜਨਮ ਸਾਖੀ ਦੇ ਆਧਾਰ ਤੇ ਬਹੁਤ ਸਾਰੇ ਇਤਿਹਾਸ ਲਿਖੇ ਗਏ ਨੇ ਪਰ ਕੁਝ ਲੋਕ ਇਹੋ ਜਿਹੇ ਵੀ ਨੇ, ਜਿਵੇਂ ਉਹਨਾਂ ਦੇ ਵਿੱਚ ਤੁਸੀਂ ਹਰਪ੍ਰੀਤ ਸਿੰਘ ਮੱਖੂ ਨੂੰ ਵੀ ਕਹਿ ਸਕਦੇ ਹੋ, ਭਾਈ ਬਾਲਾ ਜੀ ਦੀ ਜਨਮ ਸਾਖੀ ਨੂੰ ਕਿ ਭਾਈ ਬਾਲਾ ਜੀ ਨੂੰ ਨਹੀਂ ਮੰਨਦੇ, ਕਿ ਉਹ ਹੀ ਜਿਹੜੀ ਮਾਨਸਿਕਤਾ ਵਾ ਇੱਕ ਪੰਥ ਦੇ ਵਿੱਚ ਦੁਫਾੜ ਪੈਦਾ ਕਰਨ ਦੀ ਜਾਂ ਕੰਟਰੋਵਰਸੀਜ਼ ਪੈਦਾ ਕਰਨ ਦੀ, ਉਹ ਉਸੇ ਹੀ ਲੜੀ ਦੇ ਵਿੱਚ ਤਾਂ ਨਹੀਂ ਇਹੋ ਜਿਹੇ ਸਵਾਲ ਚੁੱਕੇ ਜਾ ਰਹੇ?
ਜੀ, ਜੀ ਹਾਂਜੀ। ਦੇਖੋ ਜੀ, ਉਹ ਤਾਂ ਉਹਨਾਂ ਦੀ ਬੌਧਿਕ ਤਰਕਸ਼ੀਲਤਾ ਦੇ ਵਿੱਚੋਂ ਨਿਕਲੇ ਹੋਏ ਸਵਾਲ ਤੇ ਉਹਨਾਂ ਦੀ ਬੌਧਿਕ ਤਰਕਸ਼ੀਲਤਾ ਦਾ ਗਿਆਨ ਹੈ, ਉਹ ਤਾਂ ਕੁਝ ਵੀ ਕਹਿ ਸਕਦੇ ਆ। ਉਹ ਤਾਂ ਜੇ ਸਪੋਜ਼ ਉਹ ਤੁਹਾਨੂੰ ਵੀ ਕਹਿਣਗੇ ਜੋ ਤੁਹਾਡਾ ਨਾਮ ਹੈ ਕਿ ਮੈਂ ਨਹੀਂ ਮੰਨਦਾ ਕਿ ਇਹ ਤੁਹਾਡਾ ਨਾਮ ਹੈ, ਉਹਦਾ ਆਪਣੇ ਕੋਲ ਕੀ ਮਤਲਬ, ਉਹਦੀ ਆਪਾਂ ਜਸਟੀਫਿਕੇਸ਼ਨ ਤੇ ਉਹਦੀ ਕਲੈਰੀਫਿਕੇਸ਼ਨ ਕੀ ਦੇਵਾਂਗੇ? ਜੇ ਤੁਸੀਂ ਕੋਈ ਸਰਟੀਫਿਕੇਟ ਪੇਸ਼ ਕਰੋਗੇ, ਉਹ ਕਹਿਣਗੇ ਅਸੀਂ ਸਰਟੀਫਿਕੇਟ ਨੂੰ ਵੀ ਨਹੀਂ ਮੰਨਦੇ। ਤਾਂ ਉਹ ਤਾਂ ਮਤਲਬ ਬੌਧਿਕ ਤਰਕਸ਼ੀਲਤਾ ਚੋਂ ਨਿਕਲੇ ਹੋਏ ਸਵਾਲ ਨੇ, ਉਹਨਾਂ ਦੀ ਕੋਈ ਕਿਸੇ ਤਰ੍ਹਾਂ ਦੀ ਬੁਨਿਆਦ ਨਹੀਂ ਬਣਦੀ। ਜਿਹੜਾ ਸਿੱਖ ਇਤਿਹਾਸ ਹੈ ਜਾਂ ਸਿੱਖ ਧਰਮ ਦੀਆਂ ਜਿਹੜੀਆਂ ਪਰੰਪਰਾਵਾਂ ਨੇ, ਉਹ ਸੀਨੇ ਬਸੀਨੇ ਤੇ ਭਰੋਸੇ ਤੇ ਚੱਲਦੀਆਂ ਆਈਆਂ ਨੇ। ਜੋ ਇਤਿਹਾਸਕ ਖਰੜੇ ਨੇ, ਇਤਿਹਾਸਕ ਗ੍ਰੰਥ ਨੇ, ਜੋ ਕੁਝ ਉਹਨਾਂ ਦੇ ਵਿੱਚ ਮੈਂਸ਼ਨ ਹੈ ਤੇ ਉਹਦੇ ਅੱਗੇ ਸੰਗਤ ਸਿਰ ਝੁਕਾਉਂਦੀ ਹੈ ਤੇ ਉਸੇ ਦੇ ਭਰੋਸੇ ਸਾਰਾ ਕੁਝ ਚੱਲਦਾ ਆ ਰਿਹਾ। ਹਾਂਜੀ, ਸੰਗਤ ਨੂੰ ਸੰਦੇਸ਼ ਇਹੀ ਹੈ, ਬੇਨਤੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਜੋ ਭਰਮ ਫੈਲਾਇਆ ਗਿਆ, ਅੱਜ ਜੋ ਸੰਗਤ ਦਾ ਇਕੱਠ ਹੋਇਆ ਉਹਨੇ ਉਸ ਭਰਮ ਨੂੰ ਚਕਨਾਚੂਰ ਕਰ ਦਿੱਤਾ, ਡੀਇਲੂਜ਼ਨ ਹੋ ਗਿਆ ਸਾਰਾ ਕੁਝ।
ਸੰਗਤ ਨੂੰ ਇਹ ਬੇਨਤੀ ਹੈ ਕਿ ਅਗਰ ਸੰਗਤ ਨੂੰ ਐਸਾ ਭਰਮ ਕਿਤੋਂ ਵੀ ਪਤਾ ਲੱਗੇ, ਕੋਈ ਪ੍ਰੋਪੇਗੰਡੇ ਦਾ ਕੋਈ ਸ਼ਿਕਾਰ ਹੋਣ ਤੋਂ ਪਹਿਲਾਂ ਡੇਰਾ ਕਾਰ ਸੇਵਾ ਬਾਬਾ ਗੁਰਜੰਟ ਸਿੰਘ ਜੀ ਦੇ ਨੰਬਰ ਨੇ ਬਕਾਇਦਾ, ਇੱਥੇ ਡੇਰੇ ਦੇ ਵਿੱਚ ਚੌਵੀ ਘੰਟੇ ਪੰਜ ਸੱਤ ਦਸ ਸੇਵਾਦਾਰ ਮੌਜੂਦ ਹੁੰਦੇ ਨੇ। ਉਹ ਇੱਥੇ ਪਹੁੰਚ ਕੇ ਜਾਂ ਸੰਪਰਕ ਕਰਕੇ ਕਿਸੇ ਵੀ ਵਿਸ਼ੇ ਤੇ ਜਿਹਦੇ ਤੇ ਕੰਟਰੋਵਰਸੀ ਕ੍ਰੀਏਟ ਕਰਨ ਦੀ ਕੋਈ ਕੋਸ਼ਿਸ਼ ਹੁੰਦੀ ਹੈ, ਉਹਦੇ ਬਾਰੇ ਉਹ ਪਹਿਲਾਂ ਜਾਂਚ ਪੜਤਾਲ ਕਰ ਲੈਣ ਤੇ ਉਹਨੂੰ ਕਲੈਰੀਫਾਈ ਕਰ ਲੈਣ, ਉਹ ਇਸ ਤੋਂ ਪਹਿਲਾਂ ਕਿ ਉਹ ਕਿਸੇ ਭਰਮ ਦਾ ਸ਼ਿਕਾਰ ਹੋਣ। ਲੇਕਿਨ ਅੱਜ ਜੋ ਸੰਗਤ ਦਾ ਇਕੱਠ ਹੋਇਆ, ਉਹਨੇ ਇਹ ਅੱਜ ਸਾਬਤ ਕਰ ਦਿੱਤਾ ਕਿ ਸੰਗਤ ਦੇ ਵਿੱਚ ਭਰਮ ਫੈਲਾਇਆ ਜਾ ਰਿਹਾ ਸੀ, ਲੇਕਿਨ ਉਸ ਭਰਮ ਦਾ ਅਸਰ ਕੋਈ ਨਹੀਂ ਹੈ।
ਤੁਹਾਨੂੰ ਲੱਗਦਾ ਹੈ ਅਭਿਵਿਅਕਤੀ ਦੀ ਆਜ਼ਾਦੀ ਦਾ ਗਲਤ ਫਾਇਦਾ ਚੁੱਕਿਆ ਜਾ ਰਿਹਾ?
ਹਾਂਜੀ, ਇਹ ਤਾਂ ਹੈ ਹੀ ਹੈ। ਉਸ ਆਜ਼ਾਦੀ ਦਾ ਗਲਤ ਫਾਇਦਾ ਚੁੱਕ ਕੇ ਔਰ ਤੁਸੀਂ ਆਪਣੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਕਿਸੇ ਦਾ ਵੀ ਕਰੈਕਟਰ ਅਸੈਸੀਨੇਟ ਕਰ ਦਿਓ, ਕਿਸੇ ਨੂੰ ਵੀ ਤੁਸੀਂ ਖਲਨਾਇਕ ਬਣਾ ਕੇ ਪੇਸ਼ ਕਰ ਦਿਓ, ਤੇ ਇਹ ਤਾਂ ਤੁਸੀਂ ਆਪਣੀ ਉਸ ਆਜ਼ਾਦੀ ਦਾ ਫਾਇਦਾ ਚੁੱਕ ਹੀ ਰਹੇ ਹੋ।
ਜਿਨ੍ਹਾਂ ਵੱਲੋਂ ਬਿਨਾਂ ਗੱਲ ਤੋਂ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਸੰਤਾਂ ਮਹਾਂਪੁਰਖਾਂ ਦੀ, ਉਹਨਾਂ ਦੇ ਵਿਰੁੱਧ ਕੋਈ ਲੀਗਲ ਕਾਰਵਾਈ ਕਰਨ ਦਾ ਵੀ ਇਰਾਦਾ ਹੈ ਆਪ ਜੀ ਦਾ?
ਦੇਖੋ ਜੀ, ਉਹਦੇ ਵਾਸਤੇ ਅਸੀਂ ਆਪਣੇ ਜਿਹੜੇ ਸਾਡੇ ਲੀਗਲ ਐਕਸਪਰਟ, ਪਹਿਲੀ ਗੱਲ ਤਾਂ ਅਸੀਂ ਉਹਦੇ ਵਾਸਤੇ ਆਪਣੇ ਮਹਾਂਪੁਰਸ਼ਾਂ ਤੋਂ ਆਜ਼ਾਦ ਇਜਾਜ਼ਤ ਲਵਾਂਗੇ। ਜੋ ਇਸ ਗੱਲ ਦੀ ਆਗਿਆ ਦੇਣਗੇ, ਉਹ ਪ੍ਰਵਾਨਗੀ ਦੇਣਗੇ, ਫਿਰ ਅਸੀਂ ਜਿਹੜੇ ਸਾਡੇ ਲੀਗਲ ਐਕਸਪਰਟ ਨੇ, ਸਾਡੇ ਲੀਗਲ ਐਡਵਾਈਜ਼ਰ ਨੇ, ਉਹਨਾਂ ਨਾਲ ਅਸੀਂ ਰਾਏ ਕਰਾਂਗੇ। ਉਸ ਤੋਂ ਬਾਅਦ ਫਿਰ ਅਸੀਂ ਦੇਖਾਂਗੇ ਕਿ ਉਹਦੇ 'ਚ ਕੀ ਕਰਨਾ ਬਣਦਾ ਹੈ।